ਤੋਂ ਅੱਜ 5 ਕਿਲੋ ਗਾਜਰਾਂ ਦਾ ਗਜਰੇਲਾ ਬਣਾ ਰਹੇ ਹਾਂ। ਪਹਿਲਾਂ ਸਿੰਪਲ ਗਾਜਰਾਂ ਇਹਦੇ ਵਿੱਚ ਪਾਈਆਂ, ਇਹਦੇ ਵਿੱਚ ਕੁਛ ਵੀ ਨਹੀਂ ਪਾਇਆ ਤੇ ਇਹਨੂੰ ਕੁਛ ਚਿਰ ਵਾਸਤੇ ਭੁੰਨਾਂਗੇ। ਫਿਰ ਉਸ ਤੋਂ ਬਾਅਦ ਇਹਦਾ ਹੌਲੀ ਹੌਲੀ ਸਮਾਨ ਇਹਦਾ ਪਾਵਾਂਗੇ ਇਹਦੇ ਵਿੱਚ। ਇੱਕ ਨਾ ਗਾਜਰਾਂ ਆਪਦਾ ਪਾਣੀ ਆਪ ਹੀ ਛੱਡ ਜਾਂਦੀਆਂ, ਉਹਦੇ ਨਾਲ ਇਹ ਤਿਆਰ ਹੁੰਦੀਆਂ। ਖੋਇਆ ਇਕੱਠਾ ਕਰਕੇ ਰੱਖਿਆ ਪਿਆ, ਇਹਦੇ 'ਚ 750 ਗ੍ਰਾਮ ਖੋਇਆ, 2 ਕਿਲੋ ਦੁੱਧ, ਇਹ ਗਰਮ ਕਰਕੇ ਰੱਖਿਆ ਪਿਆ। ਜਦੋਂ ਇਹ ਗਾਜਰਾਂ ਕੁਛ ਤਿਆਰ ਹੋਣਗੀਆਂ, ਇਹਨਾਂ ਨੂੰ ਹੋ ਗਏ ਸਾਨੂੰ 5 ਮਿੰਟ ਦੇ ਕਰੀਬ ਤਿਆਰ ਕਰਦੇ ਨੂੰ, ਤੇ ਇਹ 15 ਮਿੰਟਾਂ ਤੱਕ ਇਹਨੂੰ ਅਜੇ ਭੁੰਨਾਂਗੇ ਇਸੇ ਤਰ੍ਹਾਂ। ਬਸ ਐਂ ਕਰਦੇ ਪਾਸੇ। ਇਹਦੇ ਵਿੱਚ ਹੁਣ ਅਸੀਂ 10 ਮਿੰਟ ਇਹਨੂੰ ਗਾਜਰਾਂ ਨੂੰ ਭੁੰਨਣ ਤੋਂ ਬਾਅਦ ਇਹਦੇ ਵਿੱਚ ਖੋਇਆ ਤੇ ਦੁੱਧ ਮਿਕਸ ਕਰਤਾ ਜੀ। ਹੁਣ ਇਹ ਦੁੱਧ ਤੇ ਖੋਇਆ ਇਹਨੂੰ ਗਾਜਰਾਂ ਨੂੰ ਬਣਾਏਗਾ, ਇਹਦਾ ਟੇਸਟ ਵੀ ਲਿਆਏਗਾ। ਤੇ ਖੰਡ ਆਪਾਂ ਜਿਹੜੀ ਪਾਵਾਂਗੇ, ਉਹ ਐਂਡ ਤੇ ਪਾਵਾਂਗੇ। ਖੰਡ ਇਹਦੇ 750 ਗ੍ਰਾਮ ਤੱਕ ਪਾਈ ਜਾ ਸਕਦੀ ਹੈ। ਜੇ ਜ਼ਿਆਦਾ ਮਿੱਠਾ ਖਾਂਦੇ ਆ ਤਾਂ ਫਿਰ ਕਿਲੋ ਵੀ ਪਾ ਸਕਦੇ ਆ। ਵੈਸੇ ਨਾਰਮਲ ਮਿੱਠਾ ਜਿਹੜਾ 750 ਗ੍ਰਾਮ ਖੰਡ ਨਾਲ ਸਹੀ ਨਾਰਮਲ ਮਿੱਠਾ ਹੋ ਜਾਂਦਾ ਜਿਹੜਾ, ਕਿਉਂਕਿ ਅੱਜ ਕੱਲ੍ਹ ਮਿੱਠਾ। ਦੁੱਧ ਪਾਏ ਨੂੰ 10 ਮਿੰਟ ਹੋ ਗਏ ਜੀ, ਤੇ ਜਦੋਂ ਦੁੱਧ ਸੁੱਕ ਗਿਆ ਫਿਰ ਖੰਡ ਪਾ ਕੇ, ਇਹ ਦੇਸੀ ਘਿਓ ਪਾਇਆ ਥੋੜ੍ਹਾ, ਸਭ ਤੋਂ ਪਹਿਲਾਂ ਪਾਈਆ ਦੇਸੀ ਘਿਓ ਪਾਇਆ ਸੀ। ਜਦੋਂ ਗਾਜਰਾਂ ਵਿੱਚ ਪਾਉਣ ਤੋਂ ਬਾਅਦ ਉਹ ਆਪਦੀ ਲੋੜ ਅਨੁਸਾਰ ਜਿੰਨਾ ਤੁਸੀਂ ਹੈਵੀ ਇਹਨੂੰ ਬਣਾਉਣਾ ਚਾਹੁੰਦੇ ਹੋ, ਉਸ ਨਾਲ ਇੱਕ ਆਪਾਂ ਦੇਸੀ ਘਿਓ ਹੋਰ ਵੱਧ ਮਿਕਸ ਕਰ ਸਕਦੇ ਹਾਂ। ਆਹ ਬੂਰਾ ਖੰਡ ਹੈ ਜੀ, ਇਹ 750 ਗ੍ਰਾਮ ਖੰਡ ਹੈਗੀ ਆ, 750 ਗ੍ਰਾਮ ਘੱਟ ਹੀ ਹੈ ਕਿਉਂਕਿ ਅਸੀਂ ਮਿੱਠਾ ਥੋੜ੍ਹਾ ਜਿਹਾ ਘੱਟ ਯੂਜ਼ ਕਰਦੇ ਹਾਂ। ਇਹ ਨਾਰਮਲ ਖੰਡ ਹੈ ਜੀ, ਮਿੱਠਾ। 5 ਕਿਲੋ ਗਾਜਰਾਂ, 3 ਕਿਲੋ ਦੁੱਧ ਤੇ 750 ਗ੍ਰਾਮ ਖੋਇਆ, ਇਹ ਇਹਦੀ ਰੈਸਪੀ ਹੈ। ਤੇ 750 ਗ੍ਰਾਮ ਖੰਡ ਪਾਈ ਜਾ ਸਕਦੀ ਆ, ਤੇ ਜੇ ਅਸੀਂ ਵੱਧ ਮਿੱਠੇ ਦੇ ਸ਼ੌਂਕੀ ਹਾਂ ਤਾਂ ਕਿਲੋ ਵੀ ਪਾ ਸਕਦੇ ਹਾਂ, ਪਰ ਅਸੀਂ ਇੰਨਾ ਕੁ ਮਿੱਠੇ ਨਾਲ ਇਹ, ਕਿਉਂ ਗਾਜਰਾਂ ਹੀ ਮਿੱਠੀਆਂ, ਹੁਣ ਗਾਜਰਾਂ ਦਾ ਮੌਸਮ ਆ ਗਿਆ।
ਸਾਡੀਆਂ ਗਾਜਰਾਂ ਹੁਣ ਲਗਭਗ ਜਿਹੜਾ ਗਜਰੇਲਾ ਉਹ ਆਪਦੇ ਅੰਤਮ ਸੋਹਾਂ ਵੱਲ ਹੋ ਗਿਆ। ਖੰਡ ਇਹਦੇ ਵਿੱਚ ਆਪਾਂ ਪਾਤੀ ਸੀ, ਦੁੱਧ ਤੇ ਖੋਇਆ ਵੀ ਪਾਤਾ, ਤੇ ਇਹ ਗਾਜਰਾਂ ਹੁਣ ਮਤਲਬ ਤਿਆਰ ਹੋ ਚੁੱਕੀਆਂ। ਇਹ ਸਿਰਫ ਆ ਇਹਨਾਂ ਦੇ ਥੋੜ੍ਹਾ ਥੋੜ੍ਹਾ ਪਾਣੀ ਹੈ, ਇਹ ਆਪਾਂ ਜਦੋਂ ਸੁੱਕ ਗਿਆ ਤੇ ਗਾਜਰਾਂ ਲਾਹ ਦਿਆਂਗੇ, ਉਸ ਤੋਂ ਬਾਅਦ ਇਹਦੇ 'ਚ ਕਾਜੂ ਮਿਕਸ ਕਰ ਦਿਆਂਗੇ। ਤੇ ਇਹ ਬਹੁਤ ਆਸਾਨ ਹੈ ਘਰੇ ਬਣਾਉਣਾ, ਤੇ ਘਰੇ ਬਣਾਓ। ਗਜਰੇਲਾ ਸਾਡਾ ਹੁਣ ਬਣ ਕੇ ਤਕਰੀਬਨ ਤਕਰੀਬਨ ਤਿਆਰ ਹੈ। ਤੇ ਹੁਣ ਇਹਦੇ 'ਚ ਆਹ ਥੋੜ੍ਹਾ ਡਰਾਈ ਫਰੂਟ ਪਾਉਣ ਲੱਗੇ ਹਾਂ। ਇਹ ਥੱਲੇ ਲਾਹ ਕੇ ਵੀ ਪਾ ਸਕਦੇ ਹਾਂ ਤੇ ਵਿੱਚ ਵੀ ਪਾ ਸਕਦੇ ਹਾਂ। ਤੇ ਇਸ ਚੈਨਲ ਨੂੰ ਇਹੋ ਜਿਹੀਆਂ ਰੈਸਪੀਆਂ ਦੇਖਣ ਵਾਸਤੇ ਲਾਈਕ ਤੇ ਸ਼ੇਅਰ ਕਰੋ, ਇਹਨੂੰ ਸਬਸਕ੍ਰਾਈਬ ਕਰੋ। ਤੇ ਤੁਸੀਂ ਇਹੋ ਜਿਹੀਆਂ ਰੈਸਪੀਆਂ ਜਿਹੜੀ ਘਰੇਲੂ ਬਿਨਾਂ ਬਿਮਾਰੀ ਤੋਂ ਖਾਣ ਵਾਲੀਆਂ ਚੀਜ਼ਾਂ ਤਿਆਰ ਕਰ ਸਕਦੇ ਹੋ। ਬਾਜ਼ਾਰ ਦੀਆਂ ਚੀਜ਼ਾਂ ਨਾਲ ਅਕਸਰ ਬੰਦਾ ਬਿਮਾਰ ਹੋ ਜਾਂਦਾ, ਤੇ ਇਹ ਚੀਜ਼ਾਂ ਬਣਾ ਕੇ ਖਾਵਾਂਗੇ ਤਾਂ ਆਪਾਂ ਨੂੰ ਕਿਸੇ ਕਿਸਮ ਦੀ ਕੋਈ ਬਿਮਾਰੀ ਨੇੜੇ ਨਹੀਂ ਆਉਂਦੀ। ਬਹੁਤ ਬਹੁਤ ਧੰਨਵਾਦ।